ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ ਦੋ ਸੌ ਚੁਹੱਤਰ। ਹੁਣ ਤੱਕ ਅੱਠ ਅਸ਼ਟਪਦੀਆਂ ਸੰਪੂਰਨ ਹੋਈਆਂ। ਸੱਚੇ ਪਾਤਸ਼ਾਹ ਅਗਲਾ ਸ਼ਲੋਕ ਬਖਸ਼ਿਸ਼ ਕਰਦੇ ਨੇ। ਸ਼ਲੋਕ। ਉਰ ਧਾਰੈ ਜੋ ਅੰਤਰ ਨਾਮ, ਸਰਬ ਮੈਂ ਪੇਖੈ ਭਗਵਾਨ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਉਹ ਅਪਰਸ ਸਗਲ ਨਿਸਤਾਰੈ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੀ ਬਾਣੀ ਸੁਖਮਨੀ। ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ ਕਿ ਸਿਮਰਨ ਕਰਦਿਆਂ ਕਰਦਿਆਂ ਜਦੋਂ ਮਨੁੱਖ ਬ੍ਰਹਮ ਗਿਆਨ ਦੀ ਅਵਸਥਾ ਤੇ ਪਹੁੰਚਦਾ ਹੈ, ਉਸ ਅਵਸਥਾ ਨੂੰ ਪ੍ਰਾਪਤ ਕਰਦਾ ਹੈ, ਉਸ ਸੁੱਖ ਨੂੰ ਪ੍ਰਾਪਤ ਕਰਦਾ ਹੈ, ਤਾਂ ਉਹਦੇ ਕੀਤੇ ਹੋਏ ਕਰਮਾਂ ਕਰਕੇ ਕੁਝ ਲੋਕ ਵਖਰੇਵਾਂ ਕਰਨ ਲੱਗ ਪਏ। ਆਪਣੇ ਆਪ ਨੂੰ ਜਤਾਉਣ ਦੀ ਕੋਸ਼ਿਸ਼ ਕਰਦਾ ਹੈ, ਕੋਈ ਆਪਣੇ ਆਪ ਨੂੰ ਅਪਰਸ ਕਹਾਉਂਦਾ ਹੈ, ਕੋਈ ਭਗਉਤੀ ਕਹਾਉਂਦਾ ਹੈ, ਕੋਈ ਵੈਸ਼ਨੂੰ ਕਹਾਉਂਦਾ ਹੈ, ਕੋਈ ਪੰਡਤ ਕਹਾਉਂਦਾ ਹੈ। ਇੱਕ ਵਖਰੇਵਾਂ ਜਿਹੜਾ ਲੱਗਦਾ ਹੈ, ਤੇ ਮਹਾਰਾਜ ਦੱਸਦੇ ਨੇ ਕਿ ਭਾਈ ਉਹਦੇ ਨਾਲ ਕੋਈ ਫਾਇਦਾ ਨਹੀਂ ਹੋਏਗਾ। ਉਹਦੀ ਮਹਾਰਾਜ ਨੇ ਡੈਫੀਨੇਸ਼ਨ ਦਿੱਤੀਆਂ ਸਾਨੂੰ। ਘਰ-ਬਾਰ ਛੱਡਿਆ ਤੇ ਬੰਦਾ ਤਿਆਗੀ ਹੋ ਗਿਆ, ਸੰਨਿਆਸੀ ਹੋ ਗਿਆ। ਘਰ-ਬਾਰ ਛੱਡਣ ਨਾਲ ਸੰਨਿਆਸੀ ਨਹੀਂ ਹੁੰਦਾ। ਸੱਚੇ ਪਾਤਸ਼ਾਹ ਬਾਣੀ 'ਚ ਦੱਸਦੇ ਨੇ ਕਿ ਤਿਆਗਣਾ ਤਿਆਗਨ ਨੀਕਾ। ਚੰਗੀ ਗੱਲ ਹੈ ਭਾਈ ਜੇ ਤੂੰ ਤਿਆਗਿਆ, ਪਰ ਤਿਆਗਣਾ ਕੀ ਸੀ? ਕਾਮ, ਕ੍ਰੋਧ, ਲੋਭ, ਮੋਹ ਤਿਆਗਣਾ, ਇਹ ਤਿਆਗਣਾ ਸੀ। ਤੂੰ ਤੇ ਘਰ-ਬਾਰ ਛੱਡ ਬੈਠਾ। ਇੱਥੇ ਅਪਰਸ ਦੀ ਗੱਲ ਕਰਦੇ ਨੇ। ਅਸੀਂ ਵੇਖਦੇ ਹਾਂ ਕਿ ਜਦੋਂ ਧਾਰਮਿਕ ਲੋਕ ਨੇ ਜਿਹੜੇ, ਜਦੋਂ ਮਾਨਤਾ ਹੋਣ ਲੱਗ ਜਾਏ, ਲੋਕ ਵਿਸ਼ਵਾਸ ਕਰਨ ਲੱਗ ਜਾਣ, ਤਾਂ ਉਹ ਆਪਣੇ ਆਪ ਨੂੰ ਦੂਜਿਆਂ ਨਾਲੋਂ ਥੋੜਾ ਵੱਖਰਾ ਦੱਸਣ ਦੀ ਕੋਸ਼ਿਸ਼ ਕਰਦੇ ਨੇ। ਉਹ ਕਿਸੇ ਦੇ ਹੱਥ ਦਾ ਨਹੀਂ ਖਾਂਦੇ, ਕਿਸੇ ਦੇ ਹੱਥ ਨਹੀਂ ਲੱਗਣ ਦਿੰਦੇ। ਉਹ ਆਪਣੇ ਆਪ ਨੂੰ ਅਪਰਸ ਕਹਾਉਣ ਲੱਗ ਜਾਂਦੇ ਨੇ ਕਿ ਅਸੀਂ ਤੇ ਜੀ ਉਹਦੇ ਨਾਲ ਖਾ ਲਿਆ ਤੇ ਫਿਰ ਕੀ ਹੋ ਜਾਏਗਾ, ਜੀ ਉਹਦੇ ਹੱਥ ਲੱਗ ਗਿਆ ਪਤਾ ਨਹੀਂ ਕੀ ਹੋ ਜਾਏਗਾ। ਇਹ ਭੁਲੇਖਿਆਂ 'ਚ ਪੈ ਗਏ ਤੇ ਮਹਾਰਾਜ ਸਾਡੇ ਫਿਰ ਇਹ ਭੁਲੇਖੇ ਕੱਢੇ ਸਾਰੇ। ਉਰ ਧਾਰੈ ਜੋ ਅੰਤਰ ਨਾਮ, ਜੋ ਆਪਣੇ ਹਿਰਦੇ ਵਿੱਚ ਉਸ ਪਰਮਾਤਮਾ ਦੇ ਨਾਮ ਨੂੰ ਧਾਰਨ ਕਰਦਾ, ਉਹਦੇ ਗੁਣਾਂ ਨੂੰ ਧਾਰਨ ਕਰਦਾ, ਸਰਬ ਮੈਂ ਪੇਖੈ ਭਗਵਾਨ, ਤੇ ਸਾਰਿਆਂ ਵਿੱਚ ਉਸ ਵਾਹਿਗੁਰੂ ਅਕਾਲ ਪੁਰਖ ਦੀ ਜੋਤ ਨੂੰ ਵੇਖਦਾ, ਸਭ ਨੂੰ ਇੱਕੋ ਜਿਹਾ ਜਾਣਦਾ ਹੈ। ਨਿਮਖ ਨਿਮਖ ਠਾਕੁਰ ਨਮਸਕਾਰੈ, ਨਾਨਕ ਉਹ ਅਪਰਸ ਸਗਲ ਨਿਸਤਾਰੈ। ਜਿਹੜਾ ਨਿਮਖ ਨਿਮਖ ਹਰ ਵੇਲੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਅੱਗੇ ਝੁਕਦਾ ਹੈ, ਉਹਨੂੰ ਸਿਮਰਦਾ ਹੈ, ਉਹਨੂੰ ਯਾਦ ਕਰਦਾ ਹੈ, ਤੇ ਮਹਾਰਾਜ ਕਹਿੰਦੇ ਭਾਈ ਫਿਰ ਉਹ ਹੈ ਅਪਰਸ, ਉਹ ਆਪ ਵੀ ਤਰਦਾ, ਹੋਰਾਂ ਨੂੰ ਵੀ ਤਾਰ ਦਿੰਦਾ ਹੈ। ਅਸ਼ਟਪਦੀ ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਉਹ ਅਪਰਸ ਜਿਹੜਾ ਹੈ ਉਹ ਇਸ ਰਸਨਾ ਨੂੰ ਝੂਠ ਨਹੀਂ ਛੋਹਣ ਦਿੰਦਾ, ਇਹ ਜ਼ਬਾਨ ਉੱਤੇ ਝੂਠ ਨਹੀਂ ਛੂੰਹਦਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਮਨ ਮੈਂ ਪ੍ਰੀਤ ਨਿਰੰਜਨ ਦਰਸ, ਮਨ ਵਿੱਚ ਪ੍ਰੀਤ ਹੈ ਉਹਦੇ, ਉਸ ਪ੍ਰਭੂ ਦੇ ਦਰਸ਼ਨਾਂ ਦੀ ਆਸ ਰੱਖਦਾ ਹੈ, ਉਹ ਅਪਰਸ ਜਿਹੜਾ ਹੈ। ਪਰ ਤ੍ਰਿਆ ਰੂਪ ਨ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਤੇ ਇਹਨਾਂ ਅੱਖਾਂ ਨਾਲ ਉਹ ਵਿਕਾਰਾਂ ਵਾਲੀ ਦ੍ਰਿਸ਼ਟੀ ਨਾਲ ਪਰਾਏ ਰੂਪ ਨਹੀਂ ਵੇਖਦਾ, ਤੇ ਸਾਧ ਸੰਗਤ ਵਿੱਚ ਆ ਕੇ ਸਤਸੰਗੀਆਂ ਗੁਰਮੁਖ ਪਿਆਰਿਆਂ ਨਾਲ ਮੇਲ ਰੱਖਦਾ ਹੈ। ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਤੇ ਇਹਨਾਂ ਕੰਨਾਂ ਨੂੰ ਉਹ ਭੈੜੇ ਬੋਲ ਨਹੀਂ ਛੋਹਣ ਦਿੰਦਾ, ਉਹ ਨਿੰਦਿਆ ਨਹੀਂ ਛੋਹਣ ਦਿੰਦਾ। ਇਸ ਕਰਕੇ ਉਹ ਆਪਣੇ ਆਪ ਨੂੰ ਦੂਜਿਆਂ ਨਾਲੋਂ ਮੰਦਾ ਸਮਝਦਾ, ਭਾਵ ਸਭ ਨੂੰ ਚੰਗਾ ਸਮਝਦਾ। ਗੁਰ ਪ੍ਰਸਾਦ ਵਿਖਿਆ ਪ੍ਰਹਰੈ, ਮਨ ਕੀ ਬਾਸਨਾ ਮਨ ਤੇ ਟਰੈ। ਤੇ ਗੁਰੂ ਦੀ ਕਿਰਪਾ ਨਾਲ ਇਸ ਜ਼ਹਿਰ ਨੂੰ, ਮੋਹ ਮਾਇਆ ਨੂੰ ਉਹ ਦੂਰ ਰੱਖਦਾ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਮਨ ਕੀ ਬਾਸਨਾ ਮਨ ਤੇ ਟਰੈ, ਮਨ ਅੰਦਰ ਭੈੜੇ ਵਿਚਾਰ ਨਹੀਂ ਆਉਣ ਦਿੰਦਾ, ਭੈੜੇ ਵਿਚਾਰ ਮਨ ਨੂੰ ਨਹੀਂ ਛੋਹਣ ਦਿੰਦਾ। ਇੰਦਰੀ ਜਿਤ ਪੰਚ ਦੋਖ ਤੇ ਰਹਿਤ, ਨਾਨਕ ਕੋਟ ਮਦੇ ਕੋ ਐਸਾ ਅਪਰਸ। ਜਿਹਨੇ ਆਪਣੇ ਗਿਆਨ ਇੰਦਰਿਆਂ ਦੇ ਉੱਤੇ ਕਾਬੂ ਪਾਇਆ ਹੋਇਆ, ਪੰਜਾਂ ਦੋਖਾਂ ਤੋਂ ਰਹਿਤ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਕਰੋੜਾਂ ਵਿੱਚੋਂ ਕੋਈ ਇੱਕ ਅੱਧਾ ਹੀ ਇਹੋ ਜਿਹਾ ਅਪਰਸ ਹੁੰਦਾ ਹੈ, ਇਹਨੂੰ ਅਪਰਸ ਕਹਿੰਦੇ ਨੇ, ਜਿਹੜਾ ਛੋਹਣ ਨਹੀਂ ਦਿੰਦਾ ਇਹਨਾਂ ਅੱਖਾਂ ਨਾਲ, ਇਹਨਾਂ ਕੰਨਾਂ ਨਾਲ, ਇਸ ਹਿਰਦੇ ਨਾਲ ਵਿਕਾਰਾਂ ਨੂੰ ਨਹੀਂ ਛੋਹਣ ਦਿੰਦਾ ਨਾ, ਉਹ ਅਪਰਸ ਹੈ। ਇਹ ਨਹੀਂ ਕਿ ਉਹਦਾ ਹੱਥ ਲੱਗ ਗਿਆ ਮੈਂ ਜੂਠਾ ਹੋ ਗਿਆ, ਉਹਦੇ ਹੱਥ ਦਾ ਮੈਂ ਖਾਣਾ ਨਹੀਂ।
ਉਹ ਚੀਜ਼ ਮੈਂ ਲੈਣੀ ਨਹੀਂ। ਹਾਂ, ਮਾਇਆ ਅਸੀਂ ਫੜ ਲੈਂਦੇ ਹਾਂ, ਕਿਉਂਕਿ ਮੇਰਾ ਵੀ ਵਾਹ ਪੈਂਦਾ ਰਹਿੰਦਾ ਬਹੁਤ ਸਾਰੇ ਲੋਕਾਂ ਨਾਲ। ਮਾਇਆ ਅਸੀਂ ਫੜ ਲੈਂਦੇ ਹਾਂ ਜਿਹੜੀ ਕਿ ਸਭ ਤੋਂ ਜਗਤ ਝੂਠ ਹੈ। ਉਂਝ ਕਿਸੇ ਦਾ ਹੱਥ ਲੱਗ ਜਾਏ ਤੇ ਉਹ ਸਾਨੂੰ ਫਿਰ ਚੰਗਾ ਨਹੀਂ ਲੱਗਦਾ। ਇੱਥੇ ਮਹਾਰਾਜ ਨੇ ਇਹ ਚੀਜ਼ ਨੂੰ ਭੰਨਿਆ ਕਿ ਨਹੀਂ ਭਾਈ, ਅਪਰਸ ਤੇ ਸੀ ਜਿਹੜੀ ਅੰਦਰ ਵਿਕਾਰਾਂ ਦੀ ਮੈਲ ਨਹੀਂ ਸੀ ਛੋਹਣ ਦੇਣੀ ਇਹਨਾਂ ਅੱਖਾਂ ਨਾਲ, ਕਿਉਂਕਿ ਗਿਆਨ ਇੰਦਰੀਆਂ ਨੇ ਸਾਡੇ ਅੱਖਾਂ, ਕੰਨ, ਜ਼ੁਬਾਨ, ਹਿਰਦਾ, ਸਾਡੀ ਚਮੜੀ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਕਰੋੜਾਂ ਵਿੱਚੋਂ ਇੱਕ ਅੱਧਾ ਕੋਈ ਅਪਰਸ ਹੈ ਗੁਰੂ ਕਾ। ਵੈਸ਼ਨੋ ਸੋ ਜਿਸ ਉੱਪਰ ਸੋ ਪ੍ਰਸੰਨ, ਬਿਸ਼ਨ ਕੀ ਮਾਇਆ ਤੇ ਹੋਏ ਭਿੰਨ। ਤੇ ਤੀਜੇ ਆ ਗਏ ਵੈਸ਼ਨਵ, ਵਿਸ਼ਨੂੰ ਦੇ ਭਗਤ। ਸਾਡੇ ਘਰ ਦੇ ਵਿੱਚ ਜੀ ਕਹਿੰਦੇ ਪਿਆਜ਼ ਲਸਣ ਵੀ ਨਹੀਂ ਬਣਦਾ, ਇਹੋ ਜਿਹੀਆਂ ਚੀਜ਼ਾਂ ਵਿੱਚ ਪੈ ਗਏ ਲੋਕ। ਤੇ ਪਾਤਸ਼ਾਹ ਕਹਿੰਦੇ ਵਿਸ਼ਨੂੰ ਉਹ ਹੈ ਜਿਹਦੇ ਉੱਤੇ ਉਹ ਪ੍ਰਸੰਨ ਹੁੰਦਾ ਹੈ ਪ੍ਰਭੂ। ਉਹ ਇਸ ਵਿਸ਼ਨ ਦੀ ਮਾਇਆ ਤੋਂ, ਇਹਨਾਂ ਤਿੰਨਾਂ ਗੁਣਾਂ ਤੋਂ, ਰਜੋ ਗੁਣ, ਤਮੋ ਗੁਣ, ਸਤੋ ਗੁਣ ਤੋਂ ਵੱਖਰਾ ਰਹਿੰਦਾ ਹੈ। ਸੰਸਾਰ ਵਿੱਚ ਹੁੰਦਿਆਂ ਹੋਇਆਂ ਇਹ ਤੋਂ ਨਿਰਲੇਪ ਰਹਿੰਦਾ ਹੈ। ਕਰਮ ਕਰਤ ਹੋਵੈ ਨਹਿ ਕਰਮਾ, ਤਿਸ ਵੈਸ਼ਨੂ ਕਾ ਨਿਰਮਲ ਧਰਮਾ। ਕਰਮ ਕਰਦਿਆਂ ਹੋਇਆਂ ਨੈਕਾਮੀ ਹੋ ਜਾਣਾ। ਕਰਮ ਕਰਤ ਹੋਵੈ ਨੈਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੇ ਆਪ ਨੂੰ ਜਤਾਉਂਦਾ ਨਹੀਂ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਕਿਸੇ ਵੀ ਫਲ ਦੀ ਇੱਛਾ ਨਹੀਂ ਰੱਖਦਾ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹੁ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਇਹ ਵੈਸ਼ਨੂ ਨੇ ਜੀ ਜਿਹੜੇ ਇਸ ਤਰ੍ਹਾਂ ਦੀ ਅਵਸਥਾ ਰੱਖਦੇ ਨੇ ਤੇ ਕੇਵਲ ਤੇ ਕੇਵਲ ਉਸ ਭਗਤੀ ਵਿੱਚ, ਕੀਰਤਨ ਵਿੱਚ ਆਪਣਾ ਮਨ ਜੋੜਦਾ ਹੈ, ਉਸ ਪ੍ਰਭੂ ਦੇ ਨਾਲ, ਉਹਦੇ ਗੁਣਾਂ ਨਾਲ ਸਾਂਝ ਪਾਉਂਦਾ ਹੈ। ਮਨ ਅੰਤਰ ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਉੱਪਰ ਹੋਵਤ ਕਿਰਪਾਲ। ਉਹ ਮਨ ਕਰਕੇ, ਤਨ ਕਰਕੇ ਉਸ ਪ੍ਰਭੂ ਦਾ ਸਿਮਰਨ ਕਰਦਾ ਹੈ ਤੇ ਪਾਤਸ਼ਾਹ ਕਹਿੰਦੇ ਸਾਰਿਆਂ ਉੱਤੇ ਕਿਰਪਾਲੂ ਰਹਿੰਦਾ ਹੈ, ਸਾਰਿਆਂ ਉੱਤੇ ਦਇਆ ਕਰਦਾ ਹੈ। ਆਪ ਦ੍ਰਿੜੈ ਅਵਰੈ ਨਾਮ ਜਪਾਵੈ, ਨਾਨਕ ਉਹ ਵੈਸਨੋ ਪਰਮਗਤ ਪਾਵੈ। ਪਾਤਸ਼ਾਹ ਕਹਿੰਦੇ ਜਿਹੜਾ ਆਪ ਦ੍ਰਿੜ ਕਰਦਾ ਹੈ ਤੇ ਹੋਰਾਂ ਨੂੰ ਵੀ ਜਪਾਉਂਦਾ ਹੈ, ਉਹ ਵੈਸ਼ਨੂ ਹੈ, ਉਹ ਉਸ ਮਾਲਕ ਦੇ ਦਰ ਉੱਤੇ ਪਰਮ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ ਹੈ। ਭਗਉਤੀ ਭਗਵੰਤ ਭਗਤ ਕਾ ਰੰਗ, ਸਗਲ ਤਿਆਗੈ ਦੁਸ਼ਟ ਕਾ ਸੰਗ। ਭਗਉਤੀ ਭਗਤ, ਭਗਤ ਭਗੌਤ ਜਿਹਨੂੰ ਕਹਿੰਦੇ ਨੇ ਮਹਾਰਾਜ, ਆਪਣੇ ਆਪ ਨੂੰ ਭਗਤ ਖਵਾਉਂਦੇ ਨੇ ਕਿ ਅਸੀਂ ਤੇ ਸਿਰਫ ਭਗਤੀ ਕਰਦੇ ਹਾਂ, ਪ੍ਰੇਮਾ ਭਗਤੀ। ਮਹਾਰਾਜ ਉਹਨਾਂ ਦੀ ਵੀ ਗੱਲ ਕਰਦੇ ਨੇ ਕਿ ਭਗਉਤੀ ਉਹ ਹੈ ਜਿਹੜਾ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਉਹਦੇ ਭਗਤੀ ਦੇ ਰੰਗ ਵਿੱਚ ਰਤਾ ਹੋਇਆ ਹੈ। ਸਗਲ ਤਿਆਗੈ ਦੁਸ਼ਟ ਕਾ ਸੰਗ, ਉਹ ਭੈੜੇ ਵਿਚਾਰਾਂ ਦੀ, ਭੈੜੇ ਬੰਦਿਆਂ ਦਾ ਸੰਗ ਤਿਆਗ ਦਿੰਦਾ ਹੈ। ਮਨ ਤੇ ਬਿਨਸੈ ਸਗਲਾ ਭਰਮਾ, ਕਰ ਪੂਜੈ ਸਗਲ ਪਾਰ ਬ੍ਰਹਮਾ। ਉਹਦੇ ਮਨ ਵਿੱਚ ਕਿਸੇ ਕਿਸਮ ਦਾ ਕੋਈ ਭਰਮ, ਕੋਈ ਭੁਲੇਖਾ ਨਹੀਂ।
ਉਹ ਤੇ ਹਰੇ ਪਾਸੇ, ਚਾਰੇ ਪਾਸੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਪੂਜਦਾ ਹੈ, ਸਿਮਰਦਾ ਹੈ। ਉਹ ਜਾਣਦਾ ਹੈ ਕਿ ਉਹ ਤੇ ਹਰ ਜਗ੍ਹਾ ਹੈ, ਸਰਵ ਵਿਆਪਕ ਹੈ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਨੂੰ ਪਹਿਲਾਂ ਹੀ ਗੱਲ ਸਮਝਾਤੀ ਕਿ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਉਸ ਗੁਣੀ ਨਿਧਾਨ ਨੂੰ ਗਾਉਂਦਾ ਹੈ, ਉਹਦੇ ਨਾਲ ਗੁਣਾਂ ਦੀ ਸਾਂਝ ਪਾਉਂਦਾ ਹੈ। ਸਾਧ ਸੰਗ ਪਾਪਾ ਮਲ ਖੋਵੈ, ਤਿਸ ਭਗਉਤੀ ਕੀ ਮਤਿ ਉੱਤਮ ਹੋਵੈ। ਜਿਹੜਾ ਸਾਧ ਸੰਗ ਵਿੱਚ ਆ ਕੇ ਬਾਣੀ ਪੜ੍ਹਦਾ ਹੈ, ਬਾਣੀ ਵਿਚਾਰਦਾ ਹੈ, ਬਾਣੀ ਦ੍ਰਿੜ ਕਰਾਉਂਦਾ ਹੈ, ਆਪਣੇ ਪਾਪਾਂ ਦੀ ਇਸ ਮੈਲ ਨੂੰ ਧੋ ਲੈਂਦਾ ਹੈ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਤੇ ਪਾਤਸ਼ਾਹ ਕਹਿੰਦੇ ਉਸ ਭਗਤ ਭਗਉਤੀ ਦਾ ਮਤ ਜਿਹੜੀ ਹੈ ਉਹ ਉੱਤਮ ਮਤ ਵਾਲਾ ਹੈ। ਭਗਉਤੀ ਦੇ ਹੋਰ ਵੀ ਅਰਥ ਨੇ ਜੀ। ਭਗਉਤੀ ਕਿਰਪਾਨ ਨੂੰ ਵੀ ਕਹਿੰਦੇ ਨੇ, ਭਗਉਤੀ ਭਗਤ ਨੂੰ ਵੀ ਕਹਿੰਦੇ ਨੇ। ਇਸ ਕਰਕੇ ਮਹਾਰਾਜ ਇੱਥੇ ਭਗਤ ਦੀ ਗੱਲ ਕਰਦੇ ਨੇ। ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਮਨ ਤਨ ਅਰਪੈ ਬਿਸਨ ਪ੍ਰੀਤ। ਉਹ ਦਿਨ ਰਾਤ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਦਾ ਹੈ, ਸੇਵਾ ਵਿੱਚ ਰਹਿੰਦਾ ਹੈ, ਆਪਣਾ ਮਨ ਤੇ ਤਨ ਅਰਪਣ ਕਰਦਾ ਹੈ। ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਐ। ਇਸ ਅਵਸਥਾ ਦੀ ਗੱਲ ਕਰਦੇ ਨੇ ਮਹਾਰਾਜ। ਹਰ ਕੇ ਚਰਨ ਹਿਰਦੈ ਬਸਾਵੈ, ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੈ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਜਿਹੜਾ ਹਰੀ ਦੇ ਚਰਨਾਂ ਨੂੰ, ਉਸ ਮਾਰਗ ਨੂੰ ਹਿਰਦੇ ਵਿੱਚ ਵਸਾ ਲੈਂਦਾ ਹੈ, ਤੇ ਇਹੋ ਜਿਹਾ ਭਗਉਤੀ ਜਿਹੜਾ ਭਾਈ ਪਰਮਗਤ ਪ੍ਰਾਪਤ ਕਰ ਲੈਂਦਾ ਹੈ। ਨਿਰਾ ਪੁਰਾ ਭਗਤ ਕਹਾਉਣ ਨਾਲ ਗੱਲ ਨਹੀਂ ਬਣੇਗੀ। ਜਿਨ੍ਹਾਂ ਨੇ ਇਸ ਮਾਰਗ ਤੇ ਤੁਰੇ ਨੇ, ਜਿਹੜੇ ਇਸ ਤਰ੍ਹਾਂ ਦਾ ਜੀਵਨ ਜਿਉਂਦੇ ਨੇ, ਉਹ ਭਗਵੰਤ ਨੇ, ਉਹ ਭਗਉਤੀ ਨੇ। ਸੋ ਪੰਡਤ ਜੋ ਮਨ ਪ੍ਰਬੋਧੈ, RAM ਨਾਮ ਆਤਮ ਮੈਂ ਸੋਧੈ। ਤੇ ਤੀਜੀ ਅਵਸਥਾ ਹੈ ਵਿਦਵਾਨ ਲੋਕਾਂ ਦੀ। ਪੰਡਤ ਦਾ ਅਰਥ ਹੁੰਦਾ ਵਿਦਵਾਨ। ਸੋ ਪੰਡਤ ਜੋ ਮਨ ਪ੍ਰਬੋਧੈ, ਪੰਡਤ ਉਹ ਹੈ, ਵਿਦਵਾਨ ਉਹ ਹੈ ਜਿਹੜਾ ਪਹਿਲਾਂ ਆਪਣੇ ਮਨ ਨੂੰ ਉਪਦੇਸ਼ ਦਿੰਦਾ ਹੈ। ਅਪਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਨਹੀਂ ਤੇ ਇਹ ਅਵਸਥਾ ਹੋ ਜਾਏਗੀ। ਕਹਿੰਦੇ ਸਭ ਤੋਂ ਪਹਿਲਾਂ ਆਪਣੇ ਤੇ ਲਾਗੂ ਕਰਦਾ ਹੈ, ਜੋ ਉਹ ਬੋਲਦਾ ਹੈ ਸਭ ਤੋਂ ਪਹਿਲਾਂ ਆਪਣੇ ਆਪ ਤੇ ਲਾਗੂ ਕਰਦਾ ਹੈ। ਰਾਮ ਨਾਮ ਆਤਮ ਮੈਂ ਸੋਧੈ, ਉਸ ਪ੍ਰਮਾਤਮਾ ਦੇ ਨਾਮ ਨੂੰ ਆਤਮਿਕ ਤੌਰ ਤੇ ਸੋਧਦਾ ਹੈ, ਭਾਵ ਪੱਕਾ ਕਰਦਾ ਆਤਮਿਕ ਤੌਰ ਤੇ। ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਤ ਕੈ ਉਪਦੇਸ਼ ਜਗ ਜੀਵੈ। ਪ੍ਰਮਾਤਮਾ ਦੇ ਨਾਮ ਰਸ ਨੂੰ, ਜਿਹੜਾ ਇਸ ਅੰਮ੍ਰਿਤ ਨੂੰ ਆਪ ਪੀਂਦਾ ਹੈ, ਤੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਦਾ ਇਹੋ ਜਿਹਾ ਜੀਵਨ ਹੈ, ਉਹਦੇ ਦਿੱਤੇ ਹੋਏ ਉਪਦੇਸ਼ ਨਾਲ ਸੰਸਾਰ ਨੂੰ ਜੀਵਨ ਮਿਲਦਾ ਹੈ, ਉਹਦੇ ਦਿੱਤੇ ਹੋਏ ਉਪਦੇਸ਼ ਨਾਲ ਸੰਸਾਰ ਜਿਉਂਦਾ ਹੈ।
ਹਰ ਕੀ ਕਥਾ ਹਿਰਦੈ ਬਸਾਵੈ, ਸੋ ਪੰਡਤ ਫਿਰ ਜੋਨ ਨ ਆਵੈ। ਜਿਹੜਾ ਹਰੀ ਦੀ ਕਥਾ ਨੂੰ ਆਪਣੇ ਹਿਰਦੇ 'ਚ ਵਸਾ ਲੈਂਦਾ ਹੈ, ਉਸ ਪ੍ਰਮਾਤਮਾ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦਾ ਹੈ, ਜਿਹੜਾ ਦਿਆਲੂ, ਕਿਰਪਾਲੂ, ਮਿੱਠ ਬੋਲੜਾ, ਨਿਰਭਉ, ਨਿਰਵੈਰ ਹੋ ਜਾਂਦਾ ਹੈ, ਤੇ ਪਾਤਸ਼ਾਹ ਕਹਿੰਦੇ ਉਹ ਪੰਡਤ ਫਿਰ ਜੂਨ ਨਾ ਆਵੇ। ਉਹ ਬਾਰ-ਬਾਰ ਜੂਨਾਂ ਵਿੱਚ ਨਹੀਂ ਆਉਂਦਾ, ਉਹ ਜਿਉਂਦੇ ਜੀ ਮੁਕਤ ਹੋ ਜਾਂਦਾ ਹੈ। ਵੇਦ ਪੁਰਾਣ ਸਿਮਰਤ ਬੂਝੈ ਮੂਲ, ਸੂਖਮ ਮੈਂ ਜਾਣੈ ਅਸਥੂਲ। ਬਾਣੀ ਚ ਮਹਾਰਾਜ ਦੱਸਦੇ ਨੇ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਤੀਜੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਦੇ ਨੇ, ਵੇਦਾਂ ਮੈਂ ਨਾਮ ਉੱਤਮ ਸੋ ਸੁਣੈ ਨਾਹੀ, ਫਿਰੈ ਜਿਉ ਬੇਤਾਲਿਆ। ਤੇ ਜਿਹੜਾ ਪੰਡਤ, ਜਿਹੜਾ ਵਿਦਵਾਨ ਇਸ ਵੇਦ ਪੁਰਾਣ ਸਿਮਰਤੀਆਂ ਵਿੱਚੋਂ ਮੂਲ ਨੂੰ ਬੁੱਝਦਾ ਹੈ, ਪ੍ਰਮਾਤਮਾ ਦੇ ਨਾਮ ਨੂੰ ਬੁੱਝ ਲੈਂਦਾ ਹੈ, ਉਹ ਸੂਖਮ ਹੈ ਅਸਥੂਲ। ਮਹਾਰਾਜ ਕਹਿੰਦੇ ਭਾਈ ਉਹ ਸੂਖਮ ਵਿੱਚ ਵੀ ਭਾਵ ਹਰ ਜਗ੍ਹਾ ਤੇ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਹਾਜ਼ਰ ਨਾਜ਼ਰ ਜਾਣਦਾ ਹੈ। ਚੌ ਵਰਨਾ ਕੋ ਦੇ ਉਪਦੇਸ਼, ਨਾਨਕ ਉਸ ਪੰਡਤ ਕੋ ਸਦਾ ਆਦੇਸ਼। ਤੇ ਜਿਹੜਾ ਵਿਤਕਰਾ ਨਹੀਂ ਕਰਦਾ, ਜਿਹੜਾ ਚੌ ਵਰਨਾਂ ਨੂੰ ਉਪਦੇਸ਼ ਦਿੰਦਾ ਹੈ, ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਤੇ ਮਹਾਰਾਜ ਕਹਿੰਦੇ ਜਿਹੜੇ ਇਸ ਤਰ੍ਹਾਂ ਉਪਦੇਸ਼ ਕਰਦੇ ਨੇ, ਕੋਈ ਭੇਦ ਭਾਵ ਨਹੀਂ ਰੱਖਦੇ, ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਸ ਪੰਡਤ ਨੂੰ, ਉਸ ਵਿਦਵਾਨ ਨੂੰ ਅਸੀਂ ਵੀ ਨਮਸਕਾਰ ਕਰਦੇ ਹਾਂ, ਸਾਡਾ ਵੀ ਆਦੇਸ਼ ਹੈ। ਬੀਜ ਮੰਤਰ ਸਰਬ ਕੋ ਗਿਆਨ, ਚੌ ਵਰਨਾ ਮੈਂ ਜਪੈ ਕੋ ਨਾਮ। ਹੁਣ ਪਾਤਸ਼ਾਹ ਨੇ ਗੱਲ ਬੜੀ ਸਪਸ਼ਟ ਕੀਤੀ ਕਿ ਬੀਜ ਮੰਤਰ ਸਰਬ ਕੋ ਗਿਆਨ, ਇਹ ਬੀਜ ਮੰਤਰ ਜਿਹੜਾ ਹੈ ਇਹ ਸਾਰਿਆਂ ਨੂੰ ਗਿਆਨ ਦੇਣ ਵਾਲਾ ਹੈ। ਬੀਜ ਮੰਤਰ ਕੀ ਹੈ? ਮਹਾਰਾਜ ਦੱਸਦੇ ਨੇ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਤੈ ਤੁਮ ਰਾਖਣ ਹਾਰੇ। ਜੋ ਮੰਤਰ, ਜੋ ਉਪਦੇਸ਼, ਜੋ ਸਿਮਰਨ ਅਸੀਂ ਮਾਤਾ ਦੇ ਪੇਟ ਵਿੱਚ ਕਰਦੇ ਸੀ, ਭੁੱਲ ਗਏ ਨਾ ਸਾਰੇ, ਕਿਉਂਕਿ ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਉਸ ਉਪਦੇਸ਼ ਨੂੰ, ਉਹਦੇ ਨਾਲ ਜੁੜਨਾ, ਉਸ ਵਾਹਿਗੁਰੂ ਅਕਾਲ ਪੁਰਖ ਨਾਲ ਜੁੜਨਾ ਜਿਹਦਾ ਕਿ ਨਾਮ ਹੀ ਕੋਈ ਨਹੀਂ, ਜਿਹੜਾ ਕਿ ਸਰਵ ਵਿਆਪਕ ਹੈ, ਜਿਹਨੂੰ ਜਿਹੜੇ ਮਰਜ਼ੀ ਨਾਂ ਨਾਲ ਯਾਦ ਕਰ ਲਓ ਉਸੇ ਨਾਲ ਹੀ ਹਾਜ਼ਰ ਹੈ। ਮਹਾਰਾਜ ਕਹਿੰਦੇ ਬਲਿਹਾਰ ਜਾਉ ਜੇਤੇ ਤੇਰੇ ਨਾਮ, ਤੈਨੂੰ ਕੋਈ ਜਿਹੜੇ ਨਾਮ ਨਾਲ ਯਾਦ ਕਰਦਾ ਮੈਂ ਉਹਦੇ ਤੋਂ ਸਦਕੇ ਜਾਨਾ। ਨਾਮਾਂ ਦੇ ਚੱਕਰ 'ਚ ਨਾ ਪਈਏ ਅਸੀਂ। ਇਸ ਕਰਕੇ ਜਿਨ੍ਹਾਂ ਨੂੰ ਇਸ ਗੱਲ ਦਾ ਗਿਆਨ ਹੋਇਆ, ਸਮਝ ਹੋਇਆ, ਬੀਜ ਮੰਤਰ ਸਰਬ ਕੋ ਗਿਆਨ, ਚੌ ਵਰਨਾ ਮੈਂ ਜਪੈ ਕੋ ਨਾਮ। ਚੌ ਵਰਨਾਂ ਵਿੱਚੋਂ ਭਾਵੇਂ ਬ੍ਰਾਹਮਣ ਹੈ, ਸ਼ੂਦਰ ਹੈ, ਵੈਸ਼ ਹੈ, ਖੱਤਰੀ ਹੈ, ਜਿਹੜਾ ਵੀ ਇਸ ਨਾਮ ਨੂੰ ਜਪਦਾ ਹੈ, ਜੋ ਜੋ ਜਪੈ ਤਿਸ ਕੀ ਗਤ ਹੋਏ, ਸਾਧ ਸੰਗ ਪਾਵੈ ਜਨ ਕੋਏ। ਸਾਧ ਸੰਗ ਵਿੱਚ ਆ ਕੇ ਕੋਈ ਵੀ ਵਿਰਲਾ ਮਨੁੱਖ ਜਿਹੜਾ ਵੀ ਇਸ ਨਾਮ ਨੂੰ ਜਪਦਾ ਹੈ, ਸਿਮਰਨ ਕਰਦਾ ਹੈ, ਤੇ ਮਾਲਕ ਨੇ ਜਿਹੜਾ ਜਿਹੜਾ ਵੀ ਜਪੇਗਾ ਉਹਦੀ ਅਵਸਥਾ ਮੁਕਤ ਹੋ ਜਾਏਗਾ, ਜਿਉਂਦੇ ਜੀ ਮੁਕਤ ਹੋ ਜਾਏਗਾ। ਕਰ ਕਿਰਪਾ ਅੰਤਰ ਉਰ ਧਾਰੈ, ਪਸ਼ੂ ਪ੍ਰੇਤ ਮੁਗਧ ਪਾਥਰ ਕੋ ਤਾਰੈ। ਉਹ ਆਪ ਕਿਰਪਾ ਕਰਕੇ ਸਾਡੇ ਹਿਰਦੇ ਵਿੱਚ ਨਾਮ ਨੂੰ, ਬੀਜ ਮੰਤਰ ਨੂੰ ਧਾਰਨ ਕਰ ਦਿੰਦਾ ਹੈ, ਜੇ ਸਾਡੀ ਇੱਛਾ ਹੈ। ਜੇ ਇੱਛਾ ਹੀ ਨਹੀਂ, ਫਿਰ ਭਾਵੇਂ ਜਿੱਥੇ ਮਰਜ਼ੀ ਤੁਰੇ ਫਿਰੀਏ। ਜੇ ਸਾਡੀ ਇੱਛਾ ਹੈ ਉਸ ਮਾਲਕ ਦੇ ਅਰਦਾਸ ਕਰੀਏ, ਉਹ ਸੁਣਦਾ ਹੈ, ਐਸੀ ਕੋਈ ਗੱਲ ਨਹੀਂ ਹੈ। ਜਦੋਂ ਅਸੀਂ ਉਸ ਨਾਮ ਨੂੰ ਸਿਮਰਾਂਗੇ, ਉਹ ਆਪ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਤੇ ਮਹਾਰਾਜ ਕਹਿੰਦੇ ਭਾਵੇਂ ਕੋਈ ਪਸ਼ੂ ਬਿਰਤੀ ਦਾ ਹੋਵੇ, ਕੋਈ ਪ੍ਰੇਤ ਬਿਰਤੀ ਦਾ ਹੋਵੇ, ਕੋਈ ਕਿੰਨਾ ਹੀ ਮਲਾ ਮਹਾਮੂਰਖ ਕਿਉਂ ਨਾ ਹੋਵੇ, ਕੋਈ ਪੱਥਰ ਦਿਲ ਇਨਸਾਨ ਕਿਉਂ ਨਾ ਹੋਵੇ, ਤੇ ਮਹਾਰਾਜ ਕਹਿੰਦੇ ਉਹ ਤੇ ਉਹਨਾਂ ਨੂੰ ਵੀ ਤਾਰ ਦਿੰਦਾ ਹੈ। ਪਸ਼ੂ ਪ੍ਰੇਤ ਮੁਗਧ ਪਾਥਰ ਕੋ ਤਾਰੈ, ਐਨੀ ਤਾਕਤ ਹੈ ਨਾਮ ਵਿੱਚ ਕਿ ਉਹ ਪਰ ਉਤਾਰਾ ਕਰ ਦਿੰਦਾ ਹੈ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਸਾਰੇ ਹੀ ਰੋਗ ਨੇ ਜਿੰਨੇ, ਮਹਾਰਾਜ ਕਹਿੰਦੇ ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਵਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਜਿਨ੍ਹਾਂ ਨੇ ਨਾਮ ਜਪਿਆ, ਸਿਮਰਨ ਕਰਦੇ ਨੇ ਜਿਹੜੇ, ਚਾਹੇ ਆਦ ਬਿਆਦ ਉਪਾਦ, ਚਾਹੇ ਸਰੀਰਕ ਰੋਗ ਹੈ, ਚਾਹੇ ਮਾਨਸਿਕ ਰੋਗ ਹੈ, ਚਾਹੇ ਆਰਥਿਕ ਰੋਗ ਨੇ, ਮਰ ਗਏ ਨੇ, ਸਾਰੇ ਦੇ ਸਾਰੇ ਸੰਪੂਰਨ ਹੁੰਦੇ ਨੇ, ਸਾਰੇ ਸਾਰੇ ਮੁਕਤ ਹੋ ਜਾਂਦਾ ਜਿਹੜੇ ਨਾਮ ਨਾਲ ਜਪਦੇ ਨੇ। ਨਾਮ ਜਿਹੜਾ ਸਾਰਿਆਂ ਰੋਗਾਂ ਦੀ ਦਾਰੂ ਹੈ। ਕਲਿਆਣ ਰੂਪ ਮੰਗਲ ਗੁਣ ਗਾਮਾ, ਜਿਹੜੇ ਗੁਣ ਗਾ ਕੇ ਉਸ ਪ੍ਰਮਾਤਮਾ ਦੇ ਨਾਲ ਜੁੜਦੇ ਨੇ ਉਹਨਾਂ ਦਾ ਕਲਿਆਣ ਹੋ ਗਿਆ, ਕਿਉਂਕਿ ਪ੍ਰਮਾਤਮਾ ਦਾ ਨਾਮ ਹੀ ਕਲਿਆਣ ਰੂਪ ਹੈ, ਉਹ ਕਲਿਆਣ ਕਰਦਾ ਸਾਡਾ। ਕਾਹੂ ਜੁਗਤ ਕਿਨੇ ਨਾ ਪਾਈਐ ਧਰਮਾ, ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮਾ। ਤੇ ਜੇ ਅਸੀਂ ਸੋਚਾਂਗੇ ਵੀ ਕਿਸੇ ਖਾਸ ਤਰੀਕੇ ਨਾਲ ਉਹਨੂੰ ਪ੍ਰਾਪਤ ਕਰ ਲਵਾਂਗੇ, ਨਹੀਂ ਜੀ, ਮਾਰੇ ਕਹਿੰਦੇ ਇਸ ਤਰ੍ਹਾਂ ਨਹੀਂ ਹੋ ਸਕਦਾ। ਇੱਕ ਦੂਜੀ ਭਉ ਲੱਖ ਹੋਇ ਲੱਖ ਹੋਇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਇਹ ਤਰ੍ਹਾਂ ਪਤ ਪਵੜੀਆਂ ਚੜਿਆ ਹੋਇਆਂ ਕੀਸ, ਸੁਨ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ। ਤੇ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਾ ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਇਹ ਕਰਮਕਾਂਡ ਕੀਤਿਆਂ ਨਾਲ ਨਹੀਂ ਮਿਲੇਗਾ, ਉਹਦੀ ਨਜ਼ਰ ਹੋਏਗੀ ਤਾਂ ਬਖਸ਼ਿਸ਼ ਹੈ, ਬਾਕੀ ਤੇ ਫਿਰ ਝੂਠਿਆਂ ਦੀਆਂ ਝੂਠੀਆਂ ਗੱਪਾਂ ਨੇ।
ਕੂੜੀ ਕੂੜੈ ਠੀਸ ਕਹਿੰਦੇ ਨੇ ਮਹਾਰਾਜ। ਇੱਥੇ ਵੀ ਪੰਚਮ ਪਾਤਸ਼ਾਹ ਨਾਨਕ ਤਿਸ ਮਿਲੈ। ਮੈਂ ਕਹਿੰਦੇ ਇਹ ਪ੍ਰਾਪਤੀ ਉਹਨਾਂ ਨੂੰ ਹੁੰਦੀ ਹੈ ਜਿਸ ਲਿਖਿਆ ਧੁਰ ਕਰਮ, ਜਿਹਦੇ ਧੁਰੋਂ ਬਖਸ਼ਿਸ਼ ਮਾਲਕ ਦੀ ਹੁੰਦੀ ਜਿੰਨਾ ਉੱਤੇ। ਉਹ ਆਪ ਕਿਰਪਾ ਕਰਦਾ ਹੈ, ਉਹ ਆਪ ਬਖਸ਼ਿਸ਼ ਕਰਦਾ ਹੈ। ਇਹ ਧੁਰ ਕਰਮ ਕਦੋਂ ਹੋਏਗਾ? ਜਦੋਂ ਅਸੀਂ ਆਪਣੀ ਹਉਮੈ ਤਿਆਗ ਦਿਆਂਗੇ। ਜਿਸ ਦਿਨ ਅਸੀਂ ਹਉਮੈ ਨੂੰ ਤਿਆਗ ਕੇ ਨਿਸ਼ਕਾਮ ਹੋ ਕੇ ਸਿਮਰਨ ਕਰਾਂਗੇ, ਬਾਣੀ ਪੜਾਂਗੇ, ਸੇਵਾ ਕਰਾਂਗੇ, ਤੇ ਫਿਰ ਉਹ ਆਪ ਕਿਰਪਾ ਕਰਦਾ ਹੈ, ਉਹ ਆਪ ਬਖਸ਼ਿਸ਼ ਕਰਦਾ ਹੈ। ਜਿਸ ਕੈ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ। ਜਿਹਦੇ ਹਿਰਦੇ ਵਿੱਚ ਪਾਰ ਬ੍ਰਹਮ ਦਾ ਨਿਵਾਸ ਹੈ, ਉਹ ਸੱਚਾ ਦਾਸ ਹੈ ਗੁਰੂ ਕਾ। ਆਤਮ ਰਾਮ ਤਿਨ ਨਦਰੀ ਆਇਆ, ਦਾਸ ਸੰਤਨ ਭਇ ਤਿਨ ਪਾਇਆ। ਉਹਨਾਂ ਨੂੰ ਉਸ ਵਾਹਿਗੁਰੂ ਅਕਾਲ ਪੁਰਖ ਦਰਸ਼ਨ ਹੋਏ ਜਿਨ੍ਹਾਂ ਨੇ ਆਪਣੀ ਮੈਂ ਨੂੰ ਛੱਡਿਆ, ਉਹਦੇ ਦਾਸਾਂ ਦਾ ਦਾਸ ਹੋ ਕੇ ਜਿਹੜੇ ਨਿਮਾਣੇ ਹੋ ਕੇ ਗੁਰੂ ਘਰ ਵਿੱਚ ਆਏ, ਉਹਨਾਂ ਨੂੰ ਇਹ ਚੀਜ਼ਾਂ ਪ੍ਰਾਪਤ ਹੋਈਆਂ। ਸਦਾ ਨਿਕਟ ਨਿਕਟ ਹਰ ਜਾਨ, ਸੋ ਦਾਸ ਦਰਗਹਿ ਪ੍ਰਵਾਨ। ਜਿਹੜਾ ਹਮੇਸ਼ਾ ਉਸ ਮਾਲਕ ਨੂੰ ਹਾਜ਼ਰ ਨਾਜ਼ਰ ਸਮਝਦਾ ਹੈ, ਜਾਣਦਾ ਹੈ, ਉਹ ਉਸ ਮਾਲਕ ਦੇ ਦਰ ਦੇ ਉੱਤੇ ਕਬੂਲ ਹੋ ਗਿਆ, ਪ੍ਰਵਾਨ ਹੋ ਗਿਆ। ਆਪਣੇ ਦਾਸ ਕੋ ਆਪ ਕਿਰਪਾ ਕਰੈ, ਤਿਸ ਦਾਸ ਕੋ ਸਭ ਸੋਝੀ ਪਰੈ। ਜਿਨ੍ਹਾਂ ਉੱਤੇ ਉਹ ਕਿਰਪਾ ਕਰਦਾ ਹੈ, ਉਹਨਾਂ ਨੂੰ ਸੋਝੀ ਬਖਸ਼ਦਾ ਫਿਰ ਸਾਰੀ। ਸਗਲ ਸੰਗ ਆਤਮ ਉਦਾਸ, ਐਸੀ ਜੁਗਤ ਨਾਨਕ ਰਾਮਦਾਸ। ਮਾਰੇ ਕਹਿੰਦੇ ਜਿਹੜੇ ਰਾਮ ਕੇ ਦਾਸ ਨੇ, ਉਸ ਤੋਂ ਉਹਦੇ ਪਿਆਰੇ ਨੇ, ਉਹ ਸੰਸਾਰ ਵਿੱਚ ਰਹਿੰਦੇ ਹੋਏ ਵੀ ਉਦਾਸ ਨੇ ਭਾਈ। ਉਹ ਸੰਸਾਰ ਵਿੱਚ ਰਹਿੰਦੇ ਹੋਏ ਵੀ ਇਹ ਸੰਸਾਰ ਤੋਂ ਉਪਰਾਮ ਹੋਏ ਰਹਿੰਦੇ ਨੇ। ਉਹਨਾਂ ਦਾ ਜਿਉਣ ਦਾ ਢੰਗ ਇਸ ਤਰ੍ਹਾਂ ਦਾ ਹੈ ਜਿਵੇਂ ਕਮਲ ਦਾ ਫੁੱਲ ਹੈ। ਕਮਲ ਦਾ ਫੁੱਲ ਪਾਣੀ 'ਚ ਰਹਿੰਦਾ ਹੋਇਆ ਨਿਰਲੇਪ ਰਹਿੰਦਾ ਹੈ, ਤੇ ਜਿਹੜੇ ਗੁਰਮੁਖ ਪਿਆਰੇ ਨੇ ਉਹ ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਵੀ ਸੰਸਾਰ ਤੋਂ ਨਿਰਲੇਪ ਰਹਿੰਦੇ ਨੇ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਜਿਹੜੇ ਪ੍ਰਭੂ ਦੀ ਆਗਿਆ ਨੂੰ ਸਤ ਸਤ ਕਰਕੇ ਜਿਨ੍ਹਾਂ ਨੇ ਮੰਨਿਆ ਆਤਮਿਕ ਤੌਰ ਤੇ, ਉਹ ਜੀਵਨ ਮੁਕਤ ਹੋ ਗਏ। ਤੈਸਾ ਹਰਖ ਤੈਸਾ ਸੋਗ, ਸਦਾ ਆਨੰਦ ਤੈ ਨਹੀਂ ਵਿਯੋਗ। ਉਹਨਾਂ ਲਈ ਖੁਸ਼ੀ ਤੇ ਗਮੀ ਇੱਕੋ ਜਿਹੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਉਹਨਾਂ ਦੇ ਆਨੰਦ ਹੈ ਅੰਦਰ ਹਿਰਦੇ 'ਚ, ਉਹਨਾਂ ਅੰਦਰ ਵਿਛੋੜੇ ਦਾ ਦੁੱਖ ਨਹੀਂ ਹੈ। ਉਹਨਾਂ ਅੰਦਰ ਵਿਛੋੜੇ ਦਾ ਦੁੱਖ ਨਹੀਂ ਹੈ, ਕਿਉਂਕਿ ਉਸ ਮਾਲਕ ਨਾਲ ਮਿਲੇ ਰਹਿੰਦੇ ਨੇ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖਾਟੀ। ਉਹਨਾਂ ਲਈ ਸੋਨਾ ਤੇ ਮਿੱਟੀ ਇੱਕੋ ਜਿਹੇ ਨੇ, ਉਹਨਾਂ ਲਈ ਜ਼ਹਿਰ ਤੇ ਅੰਮ੍ਰਿਤ ਵੀ ਇੱਕੋ ਜਿਹੇ ਨੇ। ਤੈਸਾ ਮਾਨ ਤੈਸਾ ਅਪਮਾਨ, ਤੈਸਾ ਰੰਕ ਤੈਸਾ ਰਾਜਾਨ। ਉਹਨਾਂ ਲਈ ਮਾਨ ਅਪਮਾਨ, ਨਿੰਦਿਆ ਕਰਦੇ ਵੀ ਕੋਈ, ਉਸਤਤ ਕਰਦੇ ਵੀ ਕੋਈ ਬਹੁਤਾ ਫਰਕ ਨਹੀਂ ਪੈਂਦਾ। ਇਸ ਕਰਕੇ ਉਹਨਾਂ ਲਈ ਗਰੀਬ ਤੇ ਅਮੀਰ ਇੱਕੋ ਜਿਹੇ ਨੇ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ।
ਹਾਂ, ਉਸ ਮਾਲਕ ਦੀ ਆਗਿਆ ਵਿੱਚ ਰਹਿੰਦੇ ਹੋਏ ਉਸ ਜੁਗਤੀ ਨਾਲ ਜਿਉਂਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਉਹ ਪੁਰਖ ਜਿਉਂਦੇ ਜੀ ਮੁਕਤ ਨੇ, ਉਹ ਜਿਉਂਦੇ ਜੀ ਮੁਕਤ ਨੇ। ਤੇ ਅੱਠਵੇਂ ਬੰਦ ਵਿੱਚ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ, ਪਾਰ ਬ੍ਰਹਮ ਕੇ ਸਗਲੇ ਠਾਉ, ਜਿਤ ਜਿਤ ਘਰ ਰਾਖੈ ਤੈਸਾ ਤਿਸ ਨਾਉ। ਉਸ ਵਾਹਿਗੁਰੂ ਅਕਾਲ ਪੁਰਖ ਦਾ ਹਰ ਜਗ੍ਹਾ ਉਹਦਾ ਵਾਸਾ ਹੈ, ਸਾਰਿਆਂ ਸਰੀਰਾਂ ਵਿੱਚ ਵਸਦਾ ਹੈ। ਜਿਹੋ ਜਿਹੇ ਉਹ ਕਰਮ ਕਰਦਾ ਹੈ, ਉਹੋ ਜਿਹੇ ਉਹਦਾ ਨਾਮ ਪੈ ਗਿਆ। ਆਪਣੇ ਆਪੇ ਕਰਨ ਕਰਾਵਣ ਜੋਗ, ਪ੍ਰਭ ਪਾਵੈ ਸੋਈ ਫੁਨ ਹੋਗ। ਕਰਨ ਕਰਾਉਣ ਵਾਲਾ ਤੇ ਉਹ ਆਪ ਹੈ। ਮਹਾਰਾਜ ਕਹਿੰਦੇ ਜੋ ਉਹਨੂੰ ਭਾਉਂਦਾ ਉਹ ਹੀ ਹੋਏਗਾ। ਜੇ ਕੋਈ ਮਨੁੱਖ ਕਹੇ ਕਿ ਮੈਂ ਕਰ ਦਿਆਂਗਾ, ਕਹਿੰਦੇ ਤੇਰੇ ਕਰਨ ਨਾਲ ਨਹੀਂ, ਜੋ ਉਹਨੂੰ ਭਾਉਂਦਾ ਹੋਏਗਾ ਉਹੀ। ਪਸਰਿਓ ਆਪ ਹੋਏ ਅਨਕ ਤਰੰਗ, ਲਖੇ ਨਾ ਜਾਏ ਪਾਰ ਬ੍ਰਹਮ ਕੇ ਰੰਗ। ਉਹ ਸੰਸਾਰ ਵਿੱਚ ਪਸਰਿਆ ਹੋਇਆ, ਇੱਕ ਹੁੰਦਿਆਂ ਹੋਇਆਂ ਵੀ ਅਨੇਕ ਹੈ। ਜਿਵੇਂ ਸੂਰਜ ਇੱਕ ਹੈ, ਉਹਦੀਆਂ ਕਿਰਨਾਂ ਅਨੇਕਾਂ ਨੇ, ਇਸ ਤਰ੍ਹਾਂ ਉਹਦਾ ਪਸਾਰਾ ਸੰਸਾਰ ਵਿੱਚ ਪਸਰਿਆ ਹੋਇਆ। ਤੇ ਮਹਾਰਾਜ ਨੇ ਉਹ ਵਾਹਿਗੁਰੂ ਅਕਾਲ ਪੁਰਖ, ਉਹਦੇ ਰੰਗ ਨੂੰ ਕੋਈ ਬਿਆਨ ਨਹੀਂ ਕਰ ਸਕਿਆ, ਉਹਦੇ ਇਸ ਪ੍ਰੇਮ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਜੈਸੀ ਮਤ ਦੇ ਤੈਸਾ ਪ੍ਰਗਾਸ। ਜਿੰਨੀ ਜਿੰਨੀ ਕਿਸੇ ਦੀ ਮੱਤ ਹੈ, ਆਪ ਆਪਣੀ ਬੁੱਧ ਹੈ ਜੇਤੀ, ਵਰਣਨ ਭਿੰਨ ਭਿੰਨ ਤੋਹਿ ਤੇਤੀ, ਤੁਮਰਾ ਲੱਖਾ ਨਾ ਜਾਏ ਪਸਾਰਾ, ਕੀ ਸਜਾ ਪ੍ਰਥਮ ਸੰਸਾਰਾ, ਕੋਈ ਨਹੀਂ ਜਾਣ ਸਕਿਆ। ਜਿੰਨੀ ਜਿੰਨੀ ਕਿਸੇ ਦੀ ਮੱਤ ਹੈ, ਉਨੀ ਉਨੀ ਅਗਲਾ ਬਿਆਨ ਕਰਦਾ ਹੈ। ਪਾਰ ਬ੍ਰਹਮ ਕਰਤਾ ਅਬਿਨਾਸ। ਮਹਾਰਾਜ ਕਹਿੰਦੇ ਉਹ ਵਾਹਿਗੁਰੂ ਅਕਾਲ ਪੁਰਖ ਜੋ ਹੈ ਉਹ ਪਾਰ ਬ੍ਰਹਮ ਹੈ, ਇਸ ਬ੍ਰਹਮ ਤੋਂ ਵੀ ਪਰੇ ਹੈ, ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਪਰ ਆਪ ਅਬਿਨਾਸ਼ੀ ਹੈ। ਇਹ ਸੰਸਾਰ ਤੇ ਜੋ ਵੀ ਚੀਜ਼ ਉਪਜਦੀ ਹੈ ਉਹ ਬਿਨਸਦੀ ਹੈ। ਉਹ ਕਰਤਾ ਹੁੰਦਾ ਹੋਇਆ ਆਪ ਪਰ ਨਾਲ ਅਬਿਨਾਸ਼ੀ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਹਮੇਸ਼ਾ ਰਹਿਣ ਵਾਲਾ ਹੈ। ਸਦਾ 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 ਦਇਆਲ, ਸਿਮਰ ਸਿਮਰ ਨਾਨਕ ਭਏ ਨਿਹਾਲ। ਤੇ ਅਖੀਰ ਵਿੱਚ ਮਹਾਰਾਜ ਨੇ ਇਹ ਬਖਸ਼ਿਸ਼ ਕੀਤੀ ਕਿ ਗੁਰਮੁਖ ਪਿਆਰਾ, ਇੱਕ ਗੱਲ ਚੰਗੀ ਤਰ੍ਹਾਂ ਸਮਝ ਲੈ, ਉਹ ਤੇ ਸਦਾ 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 ਹੀ ਦਇਆ ਦਾ ਘਰ ਹੈ, ਉਹ ਤੇ ਦਿਆਲੂ ਹੈ, ਉਹਦਾ ਬਹੁਤ ਵੱਡਾ ਸੁਭਾਅ ਹੈ, ਉਹ ਦਿਆਲੂ ਹੈ। ਕੋਈ ਕਿੱਡਾ ਹੀ ਪਾਪੀ ਕਿਉਂ ਨਾ ਹੋਵੇ, ਉਹ ਆਪਣੇ ਗਲ ਨਾਲ ਲਾ ਲੈਂਦਾ ਜੇ ਸ਼ਰਨ ਆ ਜਾਵੇ। ਤੇ ਪਾਤਸ਼ਾਹ ਕਹਿੰਦੇ ਸਿਮਰ ਸਿਮਰ ਨਾਨਕ ਭਏ ਨਿਹਾਲ, ਤੇ ਤੇਰੇ ਪਿਆਰੇ ਤੈਨੂੰ ਸਿਮਰ ਸਿਮਰ ਕੇ ਨਿਹਾਲ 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 ਹੋ ਜਾਂਦੇ ਨੇ। ਜਿਹੜੇ ਤੈਨੂੰ ਸਿਮਰਦੇ ਨੇ ਉਹ ਖੁਸ਼ ਰਹਿੰਦੇ ਨੇ, ਆਨੰਦ ਲੈਂਦੇ ਨੇ, ਬਖਸ਼ਿਸ਼ਾਂ ਲੈਂਦੇ ਨੇ। ਇਸ ਕਰਕੇ ਅਖੀਰ ਵਿੱਚ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ ਕਿ ਭਾਈ ਐ ਗੁਰਮੁਖ ਪਿਆਰਿਆ, ਉਸ ਮਾਲਕ ਨੂੰ ਸਿਮਰਨਾ ਕਰ, ਉਹ ਦਿਆਲੂ ਹੈ, ਉਹ ਕਿਰਪਾਲੂ ਹੈ, ਉਹ ਮਿੱਠ ਬੋਲੜਾ ਹੈ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।